ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਮੇਰੇ ਆਪਣੇ ਪਿੰਡ ਪਿੰਡ ਨੰਗਲ ਤੋਂ ਹੈ। ਨੰਗਲ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਨੇੜੇ ਦੋਨਾਂ ਸ਼ਹਿਰਾਂ ਦੇ ਰਹਿ ਜਾਂਦਾ ਦੋਸਤੋ, 10 ਤੋਂ 12 ਕਿਲੋਮੀਟਰ ਦੀ ਦੂਰੀ ਦੋਨਾਂ ਸ਼ਹਿਰਾਂ ਤੋਂ ਪੈਂਦੀ ਹੈ। ਆਸ-ਪਾਸ ਪਿੰਡਾਂ ਦੇ ਵਿੱਚ ਚਮੇਲੀ, ਕੋਟ ਸੁਖੀਆ, ਨੱਥੇ ਵਾਲਾ, ਢੁੱਡੀ, ਇਦਾਂ ਦੇ ਪਿੰਡ ਜਿਹੜੇ ਸਾਡੇ ਆਸ-ਪਾਸ ਦੇ, ਸਿੱਖਾਂ ਵਾਲਾ ਪਿੰਡ ਵੀ ਨੇੜੇ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ, ਇੱਥੇ ਕੱਟੀਆਂ ਝੋਟੀਆਂ ਲਿਆਉਣੀਆਂ ਸ਼ੁਰੂ ਕੀਤੀਆਂ। ਤੀਜੀ ਵੀਡੀਓ ਬਣਾ ਰਿਹਾ, ਪਹਿਲਾਂ ਦੋ ਵਾਰ ਝੋਟੀਆਂ ਜਿਹੜੀਆਂ ਉਹ ਵੇਚ ਚੁੱਕੇ ਆ ਤੇ ਅੱਜ ਫੇਰ ਨਵੀਆਂ ਦੋ ਕੱਟੀਆਂ ਆਈਆਂ। ਆਪਾਂ ਜਾਣਕਾਰੀ ਲਵਾਂਗੇ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹਨੂੰ ਇਹਨਾਂ ਚੋਂ ਕੋਈ ਵੀ ਕੱਟੀ ਝੋਟੀ ਪਸੰਦ ਆਉਂਦੀ ਹੈ ਤਾਂ ਉਹ ਵੀਰ ਆ ਕੇ ਤਸੱਲੀ ਕਰ ਸਕਦਾ, ਆਪਦੀ ਸਮਝ ਨਾਲ ਤੁਸੀਂ ਖਰੀਦੋਗੇ। ਨੰਬਰ ਮੈਂ ਸਕਰੀਨ ਉੱਤੇ ਚਲਾ ਦੂੰਗਾ। ਆਓ ਸ਼ੁਰੂਆਤ ਕਰਦੇ ਹਾਂ। ਪਹਿਲੇ ਨੰਬਰ ਤੇ ਝੋਟੀ ਸੋਹਣੇ ਢਾਂਚੇ ਦੀ ਹੈ, ਕੁੰਡੇ ਸਿੰਗਾਂ ਦੀ ਹੈ। ਬਾਕੀ ਜੋ ਚੀਜ਼ ਆ ਉਹ ਕੈਮਰੇ ਦੀ ਨਿਗਾਹ ਦੇ ਵਿੱਚ ਹੈ। ਬਾਈ ਤੋਂ ਜਾਣਕਾਰੀ ਲੈਣੇ, ਫਿਰ ਤੋਰਾਂਗੇ। ਪ੍ਰਕਾਸ਼ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪ੍ਰਕਾਸ਼, ਦੋ ਝੋਟੀਆਂ ਆਪਣੇ ਕੋਲ?
ਹਾਂਜੀ ਹਾਂਜੀ, ਦੋ ਝੋਟੀਆਂ।
ਦੰਦੋਂ ਕਿਵੇਂ ਇਹ?
ਖੀਰੀਆਂ ਜੀ ਦੋਨੇ ਹੀ।
ਦੋਨੇ ਖੀਰੀਆਂ।
ਹਾਂਜੀ ਹਾਂਜੀ।
ਪਹਿਲੇ ਨੰਬਰ ਵਾਲੀ ਝੋਟੀ ਦੀ ਕੀਮਤ ਕੀ ਰੱਖਦੇ ਹੋ, ਰੇਟ ਕੀ ਰੱਖਦੇ ਹੋ?
ਰੇਟ 39,000 ਹੈ ਜੀ।
39,000।
ਹਾਂਜੀ ਹਾਂਜੀ।
ਖੋਲੀ ਇਹਨੂੰ। ਦੋਸਤੋ, 39,000, ਇੱਕ ਘੱਟ 40 ਤੋਂ ਇਹਦੀ ਕੀਮਤ ਹੈ। ਥਣ ਚਾਰੇ ਦੇਖ ਲਓ ਤੁਸੀਂ ਇੱਥੋਂ, ਢਾਂਚਾ ਬਹੁਤ ਸੋਹਣਾ ਹੈ। ਸਿੰਗਾਂ ਦੀ ਵੀ ਕੁੰਡਿਆਂ ਦੀ ਹੈ ਬਿਲਕੁਲ। ਦੋ ਕੁ ਵਾਲ ਮੱਥੇ 'ਚ ਵਾਈਟ ਹੈ ਤੇ ਬਾਕੀ ਪੂਛ ਜਿੰਨੀ ਕੁ ਚਿੱਟੀ ਹੈ ਤੁਸੀਂ ਦੇਖ ਸਕਦੇ ਹੋ। ਸੰਭੀ ਚੰਗੀ ਹੈ। ਸੋ ਹੈ ਦੰਦੋਂ ਖੀਰੀ। ਇਹਨਾਂ ਦੇ ਆਮ ਤੌਰ ਤੇ ਆਪਾਂ ਨੂੰ ਪਤਾ ਸੰਗਲ ਪਾਏ ਵੇ ਹੁੰਦੇ ਆ, ਧਲਿਆਰੇ ਜਿਹੜੇ ਆ ਜੋ ਕੋਈ ਭਰਾ ਵੇਚਣ ਵਾਲਾ ਖਰੀਦਦਾ ਤਾਂ ਉਹ ਪਾਉਂਦਾ, ਉਹਦੇ ਕਰਕੇ ਥੋੜੀ ਬਹੁਤ ਰੱਸੇ ਦੀ ਹਲਕਤ ਪਸ਼ੂ ਕਰਦਾ। ਤੁਸੀਂ ਇਹਦਾ ਢਾਂਚਾ ਫੇਰ ਦੇਖ ਲਓ, ਬਣਾਵਟ ਉੱਤੋਂ ਖੁੱਲੀ ਡੁੱਲੀ ਹੈ। ਹਾਈਟ ਜਿਹੜੀ ਉਹਦੀ ਜੱਜਮੈਂਟ ਤੁਸੀਂ ਵੀਡੀਓ 'ਚੋਂ ਕਰ ਲਿਓ। ਬਾਕੀ ਸਾਈਡਾਂ ਤੋਂ ਜਿਹੜੀਆਂ ਕੰਧਾਂ ਦਿਸਦੀਆਂ ਹੁੰਦੀਆਂ ਦੋਸਤੋ, ਇੱਟਾਂ ਤੋਂ ਅੰਦਾਜ਼ਾ ਹੋ ਜਾਂਦਾ ਪਸ਼ੂ ਕਿੰਨਾ ਕੁ ਉੱਚਾ ਹੋਊਗਾ। ਥਣ ਇੱਥੋਂ ਦੇਖ ਲਓ ਤੁਸੀਂ ਚਾਰੇ ਇਸ ਤਰ੍ਹਾਂ ਦੇ ਆ। ਹੋਈ ਪਾਸੇ ਮੁੰਡਾ ਸਿੰਗ ਮੈਂ ਪਹਿਲਾਂ ਦੱਸਿਆ ਸੀ ਦੋਸਤੋ, ਬਿਲਕੁਲ ਹੀ ਨਾਲ ਮੁੜਿਆ ਹੋਇਆ ਸਿੰਗ ਹੈ ਇਹਦਾ, ਦੋਨੇ ਸਿੰਗ ਇੱਕੋ ਜਿਹੇ ਆ। ਇੱਕ ਹੋਰ ਕੱਟੀ, ਇਹਦਾ ਕੀ ਰੇਟ ਰਹਿਣਾ ਪ੍ਰਕਾਸ਼?
27,000 ਰੇਟ ਹੈ ਜੀ ਇਹਦਾ।
ਖੋਲੀ। 27,000 ਇਹਦਾ ਰੇਟ ਆ ਦੋਸਤੋ। ਉਮਰ ਚ ਦੂਜੀ ਨਾਲੋਂ ਥੋੜੀ ਛੋਟੀ ਹੈ, ਸਿੰਗ ਨਾਲ ਹੀ ਮੋੜਦੀ ਆਉਂਦੀ ਹੈ, ਜਮਾਂ ਹੀ ਨਾਲ ਮੋੜੇ ਵੇ ਸਿੰਗ ਹੈ। ਇਹਦਾ ਵੀ ਢਾਂਚਾ ਸੋਹਣਾ ਹੈ। ਸੋ ਇਹਦੀ ਕੀਮਤ 27,000 ਹੈ। ਖੜਵੇਂ ਪੁੜਿਆਂ ਦੀ ਇਹ ਝੋਟੀ ਹੈ। ਸਟਰਕਚਰ ਤੁਸੀਂ ਦੇਖ ਸਕਦੇ ਹੋ। ਸੋ 66,000 ਰੁਪਏ ਚ ਦੋ ਝੋਟੀਆਂ ਇਹ ਜਿਹੜਾ ਬਾਈ ਨੇ ਰੱਖੀਆਂ ਵਿਕਾਊ। ਤੁਸੀਂ ਗੱਲਬਾਤ ਕਰ ਲਿਓ ਵੀ ਤੁਹਾਨੂੰ ਕਿਹੜਾ ਨਗ ਜੱਚਦਾ। ਜੇ ਦੋਨੇ ਜੱਚਦੇ ਆ ਤਾਂ ਮਾਨ ਤਾਨ ਇਕੱਠੀਆਂ ਖਰੀਦੋਗੇ ਵੱਧ ਹੋ ਜਾਂਦਾ ਹੁੰਦਾ।
ਸੋ ਡਿਮਾਂਡ ਇੱਕ ਵਾਰ ਇਹਨਾਂ ਜੋੜੇ ਦੀ ਜਿਹੜੀ ਉਹ 66,000 ਰੁਪਏ ਹੈ। ਇੱਕ ਧਿਆਨ 'ਚ ਰੱਖ ਲਓ ਜੇ ਕੱਟੀਆਂ ਕੱਟੀਆਂ ਦਾ ਫਰਕ ਹੁੰਦਾ, ਜਿਵੇਂ ਇਹ ਸੰਭੀਆਂ ਹੋਈਆਂ ਕੱਟੀਆਂ ਹੈ, ਇਹ ਨਹੀਂ ਵੀ ਕੋਈ ਇਹਨਾਂ ਦੇ ਪੇਟ ਵਧੇ ਹੋਣਗੇ ਜਾਂ ਇਹਨਾਂ ਦੀਆਂ ਹੱਡੀਆਂ ਦਿਸਦੀਆਂ ਹੋਣਗੀਆਂ। ਤੁਸੀਂ ਦੇਖੋ ਪੂਰੀਆਂ ਸਿਹਤਮੰਦ ਤੇ ਸੋਹਣੀਆਂ ਨਰੋਈਆਂ ਕੱਟੀਆਂ। ਜਿਹੜਾ ਭਰਾ ਖਰੀਦਦਾ ਇਸੇ ਤਰ੍ਹਾਂ ਇਹਨਾਂ ਦੀ ਗਰੋਥ ਚੱਲਦੀ ਰਹੂ ਤਾਂ ਅਗਲੇ ਸਾਲ 'ਚ ਗੱਭਣ ਹੋਣ ਵਾਲੀਆਂ। ਚਾਰੇ ਥਣ ਇਹਦੇ ਵੀ ਤੁਸੀਂ ਦੇਖ ਲਓ, ਕੋਈ ਫੋਟ ਸ਼ਾਖ ਐਕਸਟਰਾ ਨਹੀਂ ਹੈਗੀ। ਸੋ ਅੱਜ ਦੀ ਵੀਡੀਓ ਦੇ ਇਹ ਦੋ ਪਸ਼ੂ ਬਾਈ ਕੋਲ ਵਿਕਾਊ ਸੀ, ਤੁਸੀਂ ਸੰਪਰਕ ਕਰ ਸਕਦੇ ਹੋ, ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ।